ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, ਤੁਸੀਂ ਦੇਖ ਰਹੇ ਹੋ The Vision Punjab। ਜਿਵੇਂ ਕਿ ਤੁਹਾਨੂੰ ਪਤਾ, ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਜੀ ਜੋ ਮਰਨ ਵਰਤ ਤੇ ਬੈਠੇ ਨੇ ਤੇ ਕਾਫੀ ਅੱਜ ਉਤਸ਼ਾਹ ਦੇ ਨਾਲ ਸੰਗਤਾਂ ਪਹੁੰਚ ਰਹੀਆਂ ਨੇ, ਕਿਸਾਨ ਵੀਰ ਪਹੁੰਚ ਰਹੇ ਨੇ, ਇਕੱਠ ਵੱਧ ਰਿਹਾ ਹੈਗਾ, ਜੋ ਮੋਰਚਾ ਤਗੜਾ ਹੋ ਰਿਹਾ ਫਿਰ। ਤੇ ਤੁਸੀਂ ਕੀ ਕਹਿਣਾ ਚਾਹੋਗੇ ਨਵਦੀਪ ਜੀ, ਆਉਣ ਵਾਲੇ ਸਮੇਂ 'ਚ ਹੁਣ ਤੁਹਾਨੂੰ ਕੀ ਲੱਗਦਾ ਗਾ ਵੀ ਲੋਕਾਂ ਦਾ ਸਾਥ ਵਧੂਗਾ ਹੁਣ?
ਵੱਧ ਗਿਆ ਬਾਬਾ ਜੀ, ਹੈ ਨਾ, ਵੱਡੇ ਲੀਡਰ ਵੀ ਆਉਣ ਲੱਗ ਗਏ ਸਾਰੇ ਦੇ ਸਾਰੇ। ਅਸੀਂ ਤਾਂ ਬੇਨਤੀ ਵੀ ਕਰਦੇ ਹਾਂ ਤੁਹਾਡੇ ਰਾਹੀਂ, ਹੈ ਨਾ, ਜਿਹੜੀ ਵੀ ਜਥੇਬੰਦੀਆਂ ਹੋਰ ਵੀ ਨੇ, ਹੈ ਨਾ, ਜੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਜਾਂਦਾ ਆ, ਤੁਸੀਂ ਕੱਲ੍ਹ ਨੂੰ ਰਨ ਕਰ ਲਓਗੇ ਜਥੇਬੰਦੀਆਂ ਨੂੰ, ਠੀਕ ਹੈ, ਜਾਂ ਸਰਕਾਰ ਰਨ ਕਰ ਦੂਗੀ? ਅਗਲੇ ਤਾਂ ਕਹਿਣਗੇ ਵੀ ਅਸੀਂ ਤੁਹਾਡਾ ਐਡਾ ਵੱਡਾ ਲੀਡਰ ਦੀ ਨਹੀਂ ਸੁਣੀ, ਹੈ ਨਾ, ਉਹਨੂੰ ਮਰਨ ਦੇ ਕੰਢੇ ਰੱਖਿਆ ਹੋਇਆ ਹੈ ਨਾ, ਜਾਂ ਕੱਲ੍ਹ ਨੂੰ ਇਹੋ ਜਿਹਾ ਕੁਛ ਇੰਸੀਡੈਂਟ ਹੋ ਜਾਂਦਾ ਆ, ਠੀਕ ਹੈ, ਕਿਸ ਮੂੰਹ ਨਾਲ ਤੁਸੀਂ ਲੋਕਾਂ ਦੇ ਸਾਹਮਣੇ ਜਾਓਗੇ ਔਰ ਕਿਸ ਕਿਸ ਮੂੰਹ ਨਾਲ ਤੁਸੀਂ ਵਿਚਰੋਗੇ ਸੰਗਤ ਦੇ ਅੰਦਰ, ਹੈ ਨਾ? ਅਸੀਂ ਤਾਂ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਭਾਈ, ਠੀਕ ਹੈ, ਇਕੱਠੇ ਹੋ ਜਾਓ ਸਾਰੇ ਦੇ ਸਾਰੇ, ਇਕੱਠੇ ਹੋ ਕੇ ਹੀ ਬਚ ਸਕਦੇ ਆ। ਸਰਕਾਰਾਂ ਮਾਰਨ ਨੂੰ ਫਿਰਦੀਆਂ ਨੇ, ਤੁਸੀਂ ਤਾਂ 95 ਜਿਤਾ ਤੇ, ਠੀਕ ਹੈ, ਉਹ ਵੱਡੀਆਂ ਸਰਕਾਰਾਂ ਜਿਹੜੀ ਬੀਜੇਪੀ ਆ, ਕਿਸੇ ਨੇ ਸਾਡੇ ਖਿਲਾਫ ਕੋਈ ਦਿੱਤਾ, ਸਾਡੇ ਹੱਕ 'ਚ ਕੋਈ ਬਿਆਨ ਦਿੱਤਾ ਵੀ ਅਸੀਂ ਤੁਹਾਡਾ ਐਮਐਸਪੀ ਨੂੰ ਦੇ ਦਾਂਗੇ ਤੁਹਾਨੂੰ? ਕਿਸੇ ਨੇ ਨਹੀਂ ਦਿੱਤਾ। ਇਹ ਲੋਕ ਲੜ ਰਹੇ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੁਹਾਡੀ ਖੇਤੀ ਲਈ ਲੜ ਰਹੇ ਨੇ, ਅੱਜ ਮਰਨ ਵਰਤ ਜਿੰਦ ਜਾਨ ਲਾਉਣ ਨੂੰ ਤਿਆਰ ਬੈਠੇ ਨੇ। ਦੁਬਾਰਾ ਕਰ ਲਓਗੇ ਤਿਆਰ ਇਹੋ ਜਿਹਾ ਮੋਰਚਾ? ਠੀਕ ਹੈ ਨਾ?
ਤੁਹਾਨੂੰ ਕੀ ਲੱਗਦਾ ਜੀ?
ਤੇ ਬਈ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਅਸੀਂ ਤਾਂ ਇਹ ਕਹਿੰਦੇ ਹਾਂ।
ਬਿਲਕੁਲ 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 ਇਕੱਠੇ ਹੋਣਾ ਚਾਹੀਦਾ। ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਪੁਲਿਸ ਚੱਕ ਕੇ ਲੈ ਗਈ ਸੀਗੀ ਤੇ ਇਹ ਪੰਜਾਬ ਸਰਕਾਰ ਦੀ ਕਾਰਵਾਈ ਸੀਗੀ, ਤੇ ਤੁਹਾਨੂੰ ਕੀ ਲੱਗਦਾ ਹੈਗਾ ਪੰਜਾਬ ਸਰਕਾਰ ਕਿਸ ਤਰ੍ਹਾਂ ਦੇਖਦੀ ਹੈ ਇਸ ਮੋਰਚੇ ਨੂੰ?
ਹਾਂ ਹਾਂ ਬਾਬਾ ਜੀ ਦੇਖੋ, ਇਹ ਰਲੇ ਮਿਲੇ ਨੇ ਸਾਰੇ ਦੇ ਸਾਰੇ। ਅਸੀਂ ਕੀ ਕਹਿੰਦੇ ਆ, ਇਹ ਗੱਲ ਸਾਡੀ ਕਿਉਂ ਨਹੀਂ ਸੁਣਦੀ ਸੈਂਟਰ ਸਰਕਾਰ? ਇਹ ਅੰਬਾਨੀ ਅਡਾਨੀ ਦੇ ਯਾਰ ਨੇ, ਹਨਾ। ਇਹਨਾਂ ਨੂੰ ਪਤਾ ਵੀ ਕਰੋਨਾ ਦੇ ਅੰਦਰ ਸਭ ਕੁਝ ਫੈਲ ਹੋ ਗਿਆ ਸੀਗਾ, ਹਨਾ, ਕੀ ਬਚੀ ਸੀ ਬਾਬੇ ਨਾਨਕ ਦੀ ਖੇਚੀ। ਇਹਨਾਂ ਦੀ ਅੱਖ ਹੈ ਇਹਦੇ ਤੇ, ਹਨਾ, ਵੀ ਕੱਲ੍ਹ ਨੂੰ ਹੁਣ ਜਿਹੜੇ ਭਾਰਤਮਾਲਾ ਰੋਡ ਹੋ ਗਿਆ, ਇਹ ਸਾਰੇ ਰੋਡ ਕਿਉਂ ਕੱਢ ਰਹੇ ਨੇ ਇਹ? ਵੀ ਅਸੀਂ ਵਪਾਰ ਕਰਨਾ ਯੂਰਪ ਵਾਲਿਆਂ ਨੂੰ, ਏਸ਼ੀਆ ਵਾਲਿਆਂ ਨੂੰ ਵਪਾਰ ਕਰਨਾ ਹੈ, ਹਨਾ, ਸਾਰੇ ਪਾਸੇ ਵਪਾਰ ਕਰਨਾ। ਵਪਾਰ ਕਿੱਥੋਂ ਕਰਨਾ? ਇਸ ਧਰਤੀ ਤੋਂ ਕਰਨਾ। ਤੇ ਇਹਨੂੰ ਕਿਵੇਂ ਲਵਾਂਗੇ, ਹਨਾ, ਵੀ ਐਵੇਂ ਲਵਾਂਗੇ, ਇਹਨਾਂ ਨੂੰ ਮਾਰੋ, ਹੈ ਨਾ, ਇਹਨਾਂ ਨੂੰ ਰੇਟ ਨਾ ਦੇ ਕੇ ਇਹਨਾਂ ਦਾ ਝੋਨਾ ਨਹੀਂ ਖਰੀਦਣਾ, ਹੈ ਨਾ, ਜਾਂ ਖੇਤੀ ਨੂੰ ਐਨੇ ਕਿ ਘਾਟੇ ਦਾ ਸੌਦਾ ਬਣਾ ਦਿਓ ਵੀ ਇਹਨਾਂ ਦੇ ਬੱਚੇ ਇਹਨੂੰ ਛੱਡ ਛੱਡ ਕੇ ਚਾਈ ਜਾਣ, ਬਾਅਦ 'ਚ ਅਸੀਂ ਕਬਜ਼ਾ ਕਰ ਲਾਂਗੇ। ਪਹਿਲਾਂ ਤਾਂ ਇਹ ਸਿੱਧੇ ਹੀ ਕਬਜ਼ਾ ਕਰ ਲਏ ਤਿੰਨ ਕਾਨੂੰਨਾਂ ਦੇ ਰੂਪ ਦੇ ਅੰਦਰ ਇਹਨਾਂ ਨੇ, ਹੈ ਨਾ। ਜੇ ਕੋਰਪੋਰੇਟ ਅੰਬਾਨੀ ਅਡਾਨੀ ਉਹਨਾਂ ਨੂੰ 500 ਕਰੋੜ ਰੁਪਈਆ ਦਿੰਦਾ ਆ, ਤਾਂ 100 ਕਰੋੜ ਰੁਪਈਆ ਕੇਜਰੀਵਾਲ ਉਹਨਾਂ ਨੂੰ ਵੀ ਦਿੰਦਾ ਆ ਵੀ ਭਾਈ ਤੁਸੀਂ ਵੀ ਨਹੀਂ ਬੋਲਣਾ, ਤੁਸੀਂ ਵੀ ਮੂੰਹ ਬੰਦ ਰੱਖਣਾ ਆ, ਠੀਕ ਹੈ ਨਾ। ਪੈਸੇ ਦੀ ਗੇਮ ਹੈ ਨਾ, ਕਬਜ਼ਾ ਕਰਨ ਦੀ ਗੇਮ ਹੈ, ਸਾਰੇ ਰਲੇ ਮਿਲੇ ਨੇ। ਅਸੀਂ ਤਾਂ 95 ਜਿਤਾ ਕੇ ਭੇਜੇ ਸੀਗੇ ਪੰਜਾਬ ਦੇ ਅੰਦਰੋਂ, ਹੈ ਨਾ, ਕਿਸੇ ਨੇ ਗੱਲ ਕੀਤੀ ਨਹੀਂ ਅੱਜ ਤੱਕ। ਹੁਣ ਸੈਸ਼ਨ ਚੱਲ ਨਹੀਂ ਰਿਹਾ ਲੋਕ ਸਭਾ ਦਾ, ਕਰੀਏ ਉੱਥੇ ਗੱਲ ਕਿਸੇ ਨੇ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਈ ਮਰਨ ਵਰਤ ਤੇ ਬੈਠੇ ਨੇ, 17ਵਾਂ ਦਿਨ ਹੋ ਗਿਆ। ਅਸੀਂ ਬਾਬਾ ਜੀ ਜਦੋਂ ਖੇਤ ਵੀ ਕਈ ਵਾਰ ਚਲੇ ਜਾਂਦੇ ਆ ਨਾ, ਸਵੇਰੇ ਦੋ ਟਾਈਮ ਦੀ ਰੋਟੀ ਨਹੀਂ ਖਾਂਦੇ ਆ ਨਾ, ਜਦੋਂ ਤੀਜੇ ਸ਼ਾਮ ਨੂੰ ਕਈ ਵਾਰ ਹੋ ਜਾਂਦਾ ਕੰਮ 'ਚ ਬਿਜੀ ਹੋ ਜਾਂਦਾ ਬੰਦਾ, ਹੈ ਨਾ, ਤੇ ਸ਼ਾਮ ਨੂੰ ਜਦੋਂ ਘਰੋਂ ਆਉਂਦੇ ਆ, ਘਰਦਿਆਂ ਨੂੰ ਵੀ ਖਾਣੇ ਵਰਗੇ ਹੋ ਜਾਂਦੇ ਆ ਵੀ ਰੋਟੀ ਦਿਓ, ਹੈ ਨਾ, ਨਾਲੇ ਰੋਹ ਮਾਰਦੇ ਆ ਘਰਦਿਆਂ ਦੇ।
देखो, तमाम तमाम साथियों से, सम्मानित प्रधानों से हाथ जोड़ के प्रार्थना है कि जो कीर्तन हो रहा है इसकी भी अपनी मर्यादाएं हैं जिनका हम सबको सम्मान करना है।
ਅੱਜ 17ਵਾਂ ਦਿਨ ਹੈ ਭਾਈ, ਇਹ ਕਿਸੇ ਨੇ ਗੱਲ ਨਹੀਂ ਕਰੀ, ਹੈ ਨਾ, ਸਭ ਰਲੇ ਮਿਲੇ ਨੇ। ਜੇ ਤਾਂ ਹੀ ਅਸੀਂ ਕਹਿੰਦੇ ਆਮ ਆਦਮੀ ਪਾਰਟੀ ਵੀ ਬੀ ਟੀਮ ਹੈ ਬੀਜੇਪੀ ਦੀ, ਹਾਂ, ਤਾਂ ਕਰਕੇ ਬਈ। ਪਰ ਲੋਕਾਂ ਨੇ ਬਚਾਉਣਾ ਹੈ ਨਾ, ਲੋਕਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਬਚਾਉਣਾ ਆ, ਠੀਕ ਹੈ, ਤੇ ਆਪਣੇ ਮੋਰਚੇ ਨੂੰ ਵੀ ਜਿੱਤਣਾ ਆ, ਮੋਰਚੇ ਨੂੰ ਵੀ ਫਤਿਹ ਕਰਨਾ, ਬਾਬੇ ਨਾਨਕ ਦੀ ਖੇਤੀ ਨੂੰ ਵੀ ਕਰਨਾ।
तो हाथ जोड़ के प्रार्थना है।
ਬੇਨਤੀ ਕਰਦੇ ਆ ਭਾਈ, ਹੁਣ ਬਾਬੇ ਨਾਨਕ ਨੇ ਖੇਤੀ ਦਿੱਤੀ ਸਾਨੂੰ, ਹੈ ਨਾ, ਪੰਥ ਦੇਤਾ ਸੀ, ਹੈ ਨਾ, ਕੀ ਲੋੜ ਸੀ ਖੇਤੀ ਕਰਨ ਦੀ, ਹੈ ਨਾ, ਖੇਤੀ ਦੇਣ ਦੀ? ਕਿਉਂ? ਉਹਨਾਂ ਨੂੰ ਪਤਾ ਸੀਗਾ ਵੀ ਇਹ ਵੰਡ ਕੇ ਛਕਣ ਵਾਲੀ ਕਿਰਤ ਆ, ਠੀਕ ਹੈ, ਲੋਕਾਂ ਦੇ ਸਰਬੱਤ ਦੇ ਭਲੇ ਦੀ ਕਿਰਤ ਆ, ਹੈ ਨਾ, ਠੀਕ ਹੈ ਨਾ, ਵੀ ਇਹਦੇ ਨਾਲ ਸਾਰੇ ਸੱਚਖੰਡ ਜਾਣ ਦਾ ਰਾਹ ਅਸੀਂ ਕਹਿੰਦੇ ਆ, ਹੈ ਨਾ, ਵੀ ਨਾਮ ਜਪਣਾ, ਪਰਿਵਾਰ ਨੂੰ ਪਾਲਣਾ, ਠੀਕ ਹੈ ਨਾ, ਇਹ ਖੇਤੀ ਜਾਣ ਦਾ ਰਾਹ ਆ। ਠੀਕ ਹੈ ਜੀ। ਤੇ ਇਹੀ ਬੇਨਤੀ ਕਰਦੇ ਹਾਂ ਅਸੀਂ ਤਾਂ ਵੀ ਸਾਰਿਆਂ ਨੂੰ, ਹੈ ਨਾ, ਇਸ ਖੇਤੀ ਨੂੰ ਬਚਾਓ, ਬਾਬੇ ਨਾਨਕ ਦੀ ਖੇਤੀ ਨੂੰ ਬਚਾਓ ਤੇ ਤਾਂ ਹੀ ਪੰਜਾਬ ਬਚੂਗਾ, ਹੈ ਨਾ, ਸਾਰੇ ਰਲ ਮਿਲ ਕੇ।
ਲੋਕਾਂ ਨੂੰ ਲਾਸਟ ਅਪੀਲ ਕੀ ਕਰਨਾ ਚਾਹੋਗੇ, ਪੰਜਾਬ ਵਾਸੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ?
ਬਾਈ, ਆਹੀ ਅਪੀਲ ਕਰਨਾ ਚਾਹੁੰਦੇ ਆ, ਅੱਜ ਸਰਕਾਰਾਂ ਤੁਹਾਨੂੰ ਮਾਰਨ ਨੂੰ ਫਿਰਦੀਆਂ ਨੇ, ਨਸ਼ੇ ਵਾਲੇ ਪਾਸੇ ਨੂੰ ਵੀ, ਤੁਹਾਡੇ ਬੱਚਿਆਂ ਦਾ ਪ੍ਰਵਾਸ ਕਰਨ ਨੂੰ, ਤੁਹਾਡੇ ਇਤਿਹਾਸ ਨੂੰ ਖਤਮ ਕਰਨ ਨੂੰ, ਤੁਹਾਡੇ ਧਰਮ ਨੂੰ ਢਾਹ ਲਾਉਣ ਨੂੰ ਫਿਰਦੇ ਨੇ, ਹੈ ਨਾ। ਬਈ ਇਕੱਠੇ ਹੋ ਜਾਓ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਕੱਠੇ ਹੋ ਜਾਓਗੇ ਬਚ ਜਾਓਗੇ, ਅੱਡ ਅੱਡ ਰਹੋਗੇ ਮਾਰੇ ਜਾਓਗੇ, ਹੈ ਨਾ। ਤੇ ਪੰਜਾਬ ਬਚਾਉਣਾ ਹੈ, ਜੈ ਗੁਰੂਆਂ ਪੀਰਾਂ ਦੀ ਧਰਤੀ ਬਚਾਉਣੀ ਆ, ਇਹ ਖੇਤੀ ਬਚਾਉਣੀ ਆ, ਸਾਰੇ ਜਥੇਬੰਦੀਆਂ ਨੂੰ ਅਪੀਲ ਆ, ਇਕੱਠੇ ਹੋ ਕੇ ਇਸ ਮੋਰਚੇ ਨੂੰ ਫਤਿਹ ਕਰੋ।
ਬਹੁਤ ਬਹੁਤ ਧੰਨਵਾਦ, ਜੋ ਕਿ ਨਵਦੀਪ ਸਿੰਘ ਜਲਵੇੜਾ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ, ਵਾਟਰ ਕੈਨਨ ਦਾ ਮਸ਼ਹੂਰ ਹੋਏ ਨੇ ਸੀਗੇ ਤੇ ਬਿਲਕੁਲ ਇਹਨਾਂ ਨੇ ਬਹੁਤ ਵਧੀਆ ਅਪੀਲ ਕੀਤੀ ਹੈ, ਸਾਰੀ ਸੰਗਤਾਂ ਨੂੰ ਦੱਸਿਆ ਤੇ ਜੋ ਕਾਰਵਾਈ ਬਾਰੇ। ਤੁਸੀਂ ਦੇਖਦੇ ਰਹੋ The Vision Punjab, ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ।